ਇੱਕ ਭਾਈ ਜ਼ਿਮੀਂਦਾਰ ਸੀ ਹਾਂਜੀ ਕੂੜੀ ਲੈ ਕੇ ਬਾਗ ਗਿਆ ਉਹ ਹੂੰ ਕੂੜੀ ਗੱਭਣਦੀ ਵੇਚਣ ਬਾਗ ਗਿਆ ਅੱਛਾ ਤੇ ਵੇਚਣ ਗਿਆ ਤੁਰਿਆ ਜਾਂਦਾ ਮੂਰੇ ਗਿੱਦੜ ਬੈਠਾ ਅੱਛਾ ਗਿੱਦੜ ਕਹਿੰਦਾ ਉਹ ਜ਼ਿਮੀਂਦਾਰਾ ਅੱਛਾ ਇੱਕ ਮਤ ਨੂੰ ਸਵਾਲ ਪਉਣਾ ਮੇਰਾ ਕੱਢੇਗਾ ਅੱਛਾ ਕਹਿੰਦਾ ਹਾਂ ਕੱਢ ਦੂੰ ਹੂੰ ਕਹਿੰਦਾ ਸਵਾਲ ਇਹ ਆ ਮੇਰਾ ਹੂੰ ਕਹਿੰਦਾ ਚਿਰ ਚਿਰ ਕਰਕੇ ਕਿਕਰ ਤੇ ਚੜੀ ਬੁੱਝ ਕੀ ਬਣਿਓ ਅੱਛਾ ਜ਼ਿਮੀਂਦਾਰ ਤੀਹਾਂ ਪੜ ਠੀਕ ਆ ਕਹਿੰਦਾ ਮੈਂ ਸਮੂਸੂ ਉਹ ਕਹਿੰਦਾ ਭਲਿਆ ਮਾਨਸਾ ਤੇਰੇ ਗੁਰੂ ਨਹੀਂ ਹੈਗਾ ਫਿਰ ਹੂੰ ਕਹਿੰਦਾ ਗੁਰੂ ਘਰ ਹੁੰਦੀ ਲੋੜ ਮੈਨੂੰ ਮੈਂ ਤਾਂ ਦਿਮਾਗ ਕੋਈ ਔੜਦੀਆਂ ਨਹੀਂ ਕਹਿੰਦਾ ਫਿਰ ਮੈਂ ਐਸੇ ਨਹੀਂ ਕਿੱਕਰ ਤੇ ਚੜਦੀ ਹੁੰਦੀ ਹੂੰ ਕਟੋ ਹੈ ਕਟੋ ਹੈ ਉਹ ਕਹਿੰਦਾ ਫਿਰ ਐ ਕਰ ਗੁਰੂ ਤਾਂ ਧਰ ਲੈ ਹੂੰ ਕਹਿੰਦਾ ਯਾਰ ਤੈਨੂੰ ਹੀ ਮੰਨ ਲਿਆ ਗੁਰੂ ਕਿਦਰੋਂ ਕਹਿੰਦਾ ਹੂੰ ਕਾਹ ਫਮਾ ਮੈਂ ਤੈਨੂੰ ਕਿਤੇ ਕੰਮ ਵੀ ਦੂੰ ਜੇ ਗੁਰੂ ਮੰਨ ਲਿਆ ਮੈਨੂੰ ਹੂੰ ਚੱਲ ਭਾਈ ਕੁੜੀ ਲੈ ਕੇ ਮੰਡੀ ਤੇ ਲੰਘਾਂ ਗਾ ਕਹਾਂ ਕੁੜੀ ਵਿਕੀ ਨਾ ਨੀਰਾ ਹੋਗਾ ਖੁੱਲਾ ਜਾ ਕਰ ਦੇਖ ਕੇ ਜਿਹੜਾ ਕੋਲੂ ਹੱਕਦੋਨੇ ਤੇਲੀ ਹੂੰ ਹੂੰ ਉਹਨਾਂ ਦੇ ਘਰੇ ਕੁੜੀ ਬੰਨਦੀ ਹੂੰ ਉਹਦੀ ਬਦਵਾਸ ਬੰਦੇ ਪਿੰਡ ਚ ਬੈਲੀ ਗਿਣੀ ਤਨੇ ਦਿੱਤੀਗੀ ਠੀਕ ਹੈ ਉਹ ਤਾਂ ਭਾਈ ਕੋੜੀ ਤਾਂ ਦੇਲਾ ਰਾਤ ਨੂੰ ਸੂਪੀ ਅੱਛਾ ਉਹ ਵੰ ਜ਼ਿੰਮੇਦਾਰ ਸੱਕਿਆ ਬਚਾਰਾ ਸੌ ਗਿਆ ਹੂੰ ਜਦੋਂ ਕੁੜੀ ਸੂਪੀ ਉਹਨਾਂ ਨੇ ਚੱਕਿਆ ਬਸੀਰਾ ਕੋਲੂ ਨਾ ਬਨਤਾ ਹੂੰ ਤੜਕੇ ਦੇਖਿਆ ਨਾ ਆਖੇ ਵੀ ਚੱਲ ਬਸੀਰਾ ਹੈਰਾਨ ਕਰਦਾ ਹੋਊ ਬਨਤਾ ਹੂੰ ਕੋਲੂ ਕਿ ਨਹੀਂ ਗਿਆ ਬਸੀਰਾ ਖੋਲਣ ਕਹਿੰਦਾ ਕੀ ਕਰਦਾ ਬਈ ਕਹਿੰਦਾ ਬਸੀਰਾ ਮੇਰੀ ਕੁੜੀ ਦਾ ਖੋਲਦਾ ਕਹਿੰਦਾ ਤੁਹਾਡਾ ਕੋਲੂ ਸੁਇਆ ਰਾਤ ਹੂੰ ਉਹ ਕਹਿੰਦਾ ਕੋਲੂ ਸੁਇਆ ਹੂੰ ਕਹਿੰਦਾ ਸਾਡਾ ਤਾਂ ਸੁੰਦਾ ਹੈ ਬਈ ਹੂੰ ਜਿਹਦੇ ਕੋਲ ਚਾਰ ਬੰਦਿਆਂ ਕੋਲ ਜਾਇਆ ਕਰੇ ਕਹਿੰਦਾ ਉਹਨਾਂ ਦਾ ਸੁੰਦਾ ਹੈ ਬਈ ਹੂੰ ਕੋਈ ਮੰਨੀ ਤ ਨਹੀਂ ਤੇ ਬੈਲੀ ਨੇ ਪਿੰਡ ਦੇ ਹੂੰ ਉਹਨਾਂ ਦਾ ਕੋ ਕੋਲੂ ਵੀ ਸੁੰਦਾ ਉਹਨਾਂ ਦਾ ਘਰ ਵੀ ਸੁੰਦਾ ਹੈ ਹੂੰ ਸਾਰਾ ਕੁਝ ਸੁੰਦਾ ਉਹ ਕਹਿੰਦਾ ਜਰ ਮੈਂ ਫੇ ਬਸੇਰਾ ਮੇਰਾ ਕਹਿੰਦਾ ਬਸੇਰਾ ਬਸ ਚੁੱਪ ਕਰਕੇ ਵਗ ਜਾ ਕਿਤੇ ਘੋੜੀ ਵੀ ਨਾ ਉਥਰੇ ਜੇ ਹੂੰ ਹੁਣ ਬਸੇਰੇ ਦੀ ਗੱਲ ਕਰਦਾ ਹੂੰ ਉਹ ਭਾਈ ਵਿਚਾਰਾ ਰੋਂਦਾ ਹੁੰਦਾ ਜੱਟਾ ਠੀਕ ਹੈ ਗਿੱਦੜ ਮੁੰਰੇ ਫੇਰ ਬੈਠਾ ਕੰਦਾ ਕਹੂੰ ਕਲਾ ਹਦਾ ਜਾਂਦਾ ਦੀ ਅਜ ਰੋਂਦਾ ਹੁਣੇ ਕੰਦਾ ਜੇ ਮੇਰੇ ਨਾਲ ਤਾਂ ਹੋਈ ਕੰਦਾ ਤੈਨੂੰ ਆਖੇ ਦੀ ਵੀ ਗੁਰੂ ਬਣਾ ਗਿਆ ਨਹੀਂ ਕੰਦਾ ਮੈਂ ਤਾਂ ਤਰਫੋਂ ਗੁਰੂ ਮੰਨ ਲਿਆ ਕੰਦਾ ਵਸੇਰਾ ਵੀ ਦਵਾ ਦੂੰ ਕੰਦਾ ਐ ਕਰ ਜਾ ਦਾਵਾ ਕਰ ਦੇ ਗਵਾਲ ਖਿਆ ਦੀ ਮੈਨੂੰ ਮਾਪੀ ਦਵਾਉ ਤੈਨੂੰ ਵਸੇਰਾ ਕੰਦਾ ਚੰਗਾ ਭਈ ਜ਼ਿੰਮੇਦਾਰ ਨੇ ਦਾਵਾ ਕਰਤਾ ਉਹਨਾਂ ਕੋਲੇ ਸੰਮਣ ਥੱਲੇ ਬਾਗੀ ਆ ਗਏ ਉਹ ਤਾਂ 67 ਕਵਾ ਖਰੀਦ ਲੇ ਕੋਈ ਤੱਕੜੇ ਦੀ ਕਰੋ ਅਗਰ ਕੋਈ ਡਰਾ ਕੇ ਲਏ ਇੱਕ ਤੋਂ ਪਿੱਛੇ ਦੇ ਕੇ ਲਏ ਕਹਿੰਦੇ ਸਾਡੇ ਤਾਬਸ ਗਵਾਹ ਨੇ ਜੱਜ ਕਹਿੰਦਾ ਵੀ ਤੇਰਾ ਜਮੀਨ ਦਾ ਰਗਵਾ ਕਹਿੰਦਾ ਜੀ ਮੇਰਾ ਗਵਾਹ ਹੋ ਹੈ ਗਿੱਦੜ ਖੁੰਚੇ ਚਲਾ ਕੇ ਬਹਿ ਗਿਆ ਇਕੱਠਾ ਹੋ ਕੇ ਸੁਣੀਗਾ ਨਾ ਨਹੀਂ ਕਹਿੰਦਾ ਵੀ ਕਹਿੰਦਾ ਕਹੋ ਬਈ ਗਵਾਹ ਹੋ ਕਹਿੰਦਾ ਹਾਂ ਜੀ ਸਾਡੇ ਸਾਹਮਣੇ ਕੋਲੂ ਸਿਹਾ ਜਮ ਉਹ ਕਿੱਧਰ ਨੂੰ ਕਹਿੰਦਾ ਭਾਈ ਕਿਸੇ ਤੀਜੇ ਦੇ ਬਾਗਾਂ ਮੈਂ ਫੈਸਲਾ ਸੁਣਾਉਣਾ ਤੂੰ ਗਵਾਹੀ ਦੇ ਕਹਿੰਦਾ ਜਰ ਮੈਂ ਤੰਗਾ ਆਇਆ ਕੋਈ ਸੀੜੀ ਜਨ ਮੈਨੂੰ ਕਹਿੰਦਾ ਤੂੰ ਕੀ ਕਰਦਾ ਤੀ ਕਹਿੰਦਾ ਮੈਂ ਤਾਂ ਭਾਈ ਰਾਤਾਂ ਕੰਮ ਲੱਗਿਆ ਹਾਤੀ ਮੈਂ ਆਂਗਾ ਆ ਮੈਨੂੰ ਘੰਟਾ ਲਾ ਲੈਂਦੇ ਅੱਖ ਤੂੰ ਇਦਾਂ ਹੋਰ ਕੋਈ ਫੈਸਲਾ ਕਰ ਲੈ ਜੱਜ ਕਹਿੰਦਾ ਤੇਰੇ ਪਿਓ ਦਾ ਬੰਦੇ ਹੋਇਆ ਮੈਂ ਫੈਸਲਾ ਕਰਨ ਤੂੰਗਾ ਆਇਆ ਕਦਨੇ ਕਹਿੰਦਾ ਜੀ ਰਾਤ ਨੂੰ ਦਰਿਆ ਨੂੰ ਅੱਗ ਲੱਗ ਗਈ ਸੀ ਮੈਂ ਤਾਂ ਉਹ ਬੁਝਾਈ ਗਿਆ ਸਾਰੀ ਰਾਤ ਕਹਿੰਦਾ ਪਤੰਦਰਾ ਦਰਿਆ ਨੂੰ ਤਾਂ ਗੁੰਈ ਨਹੀਂ ਲੱਗਦੀ ਕਹਿੰਦਾ ਕੋਲੂ ਵੀ ਨਹੀਂ ਬਿਸੇ ਰਦੰਦਾ ਫਿਰ ਜਾਂ ਦੇਖੋ ਬਿਦਰੀਆਂ ਨੂੰ ਅੱਗ ਲੱਗੀ ਆ ਉਹ ਵੀ ਭਾਈ ਜਦ ਸੋਚਾਂ ਤੇ ਪੈ ਗਿਆ ਵੀ ਜੇ ਹੁਣ ਲਿਖਦੇ ਆ ਤਾਂ ਇਹ ਗੱਲ ਨਵੀਂ ਤਿਆਰ ਹੋ ਨਹੀਂ ਸਕਦੀ ਕਿ ਦਰਿਆ ਨੂੰ ਅੱਗ ਲੱਗਦੀ ਨਹੀਂ ਹੁੰਦੀ ਲੱਗਦੀ ਨਹੀਂ ਵੀ ਜੇ ਆਪਾਂ ਸੋਚੀਏ ਤਾਂ ਲੋਹਾ ਹੈ ਉਹਨੂੰ ਵੀ ਸੇਰਾ ਬਣੀ ਦਿੰਦਾ ਇਹ ਤਾਂ ਫਿਰ ਇੱਕ ਵਾਰ ਸੱਚ ਹੈ ਉਹ ਕਹਿੰਦਾ ਵੀ ਆਇਆ ਕਰੋ ਤੇਲਿਆਂ ਨੂੰ ਕਹਿੰਦਾ ਵੀ ਬੇਸੇਰਾ ਫਟਾਫਟ ਉਰੇ ਲੈ ਕੇ ਆ ਹਾਂ ਲਿਆਂਦਾ ਬੇਸੇਰਾ ਜ਼ਿਮੀਂਦਾਰ ਨੂੰ ਕਹਿੰਦਾ ਫਟਾਫਟ ਬੇਸੇਰਾ ਉਹਨਾਂ ਨੂੰ ਕਹਿੰਦਾ ਚਲੋ ਵੀ ਅੰਦਰੋਂ ਤੁਸੀਂ ਇਹਨੂੰ ਹੈਰਾਨ ਕਰਿਆ ਹੈਰਾਨ ਕਰਿਆ ਚੱਲ ਭਾਈ ਉੱਥੋਂ ਕਿੱਦਾਂ ਤੁਰ ਲੱਗਿਆ ਜੱਟ ਕਹਿੰਦਾ ਇੱਕ ਗੁਣ ਮੈਥੋਂ ਵੀ ਸਿੱਖ ਲੈ ਹੁਣ ਤੂੰ ਮੇਰਾ ਉਹਦਾ ਗੁਰੂ ਹੈ ਪਰ ਕਹਿੰਦਾ ਚੇਲੇ ਵੀ ਵੱਜ ਜਾਂਦੇ ਨੇ ਕਹਿੰਦਾ ਕੰਮ ਕੋਈ ਵੀ ਕਰੇ ਪਹਿਲਾਂ ਅਗਾ ਦੇਖੀ ਫਿਰ ਪਿੱਛਾ ਦੇਖੀ ਉਹ ਕਹਿੰਦਾ ਚੰਗਾ ਤੇ ਗੱਦੜਾ ਉਹਦਾ ਸਟਕਾਣੀ ਤੇ ਵਾਗ ਗਿਆ ਜਦੋਂ ਗਿਆ ਹੁਣ ਉਧਰੋਂ ਲੂੰਬੜੀ ਦੀ ਤੇ ਸ਼ੇਰ ਦੀ ਲਿਹਾਜ ਆਪੀਦੀ ਭੈਣ ਭਾਈ ਬਣੇ ਹੋਏ ਸ਼ੇਰ ਹੋ ਗਿਆ ਬੁੜਾ ਉਹ ਤਾਂ ਸਕਾਰ ਮਗਰ ਭੱਜਾਂ ਨਾ ਜਾਵੇ ਭੁੱਖਾ ਮਰੇ ਕਹਿੰਦਾ ਭਣੇ ਲੂੰਬੜੀਓ ਮੇਰੀ ਤਾਂ ਜਾਨ ਨੂੰ ਬਣੀ ਪਿਆ ਮੈਂ ਤਾਂ ਭੁੱਖਾ ਮਰਦਾ ਮੇਰੇ ਕੋਲ ਕੋਈ ਸਕਾਰ ਲਿਆ ਮੈਂ ਕੋਲੇ ਆਇਆ ਤਾਂ ਪਥਰਾ ਮਾਰ ਲੂੰ ਉਹ ਕਹਿੰਦੀ ਮੈਂ ਕਰਦੀ ਆ ਖਲੋ ਉਹ ਗਾਈ ਕੋਲੇ ਗਈ ਕਹਿੰਦੀ ਭਣੇ ਮੇਰਾ ਭਾਈ ਸ਼ੇਰ ਮਰ ਗਿਆ ਆਪਣੇ ਦਫਨ ਕਰਨਾ ਮੇਰੇ ਨਾਲ ਚੱਲ ਗਾਣੇ ਆਖੇ ਵੀ ਜੀ ਸ਼ੇਰ ਮਰ ਗਿਆ ਇਹਦਾ ਕੀ ਕੰਮ ਹੋਇਆ ਗਾਂਦਮਾਕੀ ਦੀ ਗਾਂ ਕਿ ਨਹੀਂ ਕਿ ਭਣੇ ਮੇਰੇ ਤਾਂ ਇਹ ਬੱਚਾ ਭੁੱਖਾ ਹੈ ਮੈਂ ਤਾਂ ਅੱਥੇ ਟਿਕਾਣੇ ਤੇ ਪਹੁੰਚਣਾ ਹੈ ਕਿਸ ਨੂੰ ਹੋਰ ਲੈ ਜਾ ਹੂੰ ਗਾਉਂ ਉਹੀ ਕਿੱਧਰ ਜਾਂਦਾ ਮੂਰੇ ਹੂੰ ਲੂੰਬੜੀ ਤੇ ਤੁਰਿਆ ਹੂੰ ਕਹਿੰਦੀ ਬਈ ਬਾਈ ਗਿੱਦੜਾ ਕਹਿੰਦਾ ਹਾਂ ਭਾਣੇ ਕਹਿੰਦੀ ਖੜੀ ਹੂੰ ਕਹਦਾ ਖੜ ਗਿਆ ਭਾਣੇ ਖੜ ਗਿਆ ਕਹਿੰਦੀ ਬਈ ਬਾਈ ਮੇਰਾ ਭਰਾ ਸ਼ੇਰ ਮਰ ਗਿਆ ਮੇਰੇ ਨਾਲ ਕੋਈ ਲੱਗਦਾ ਨਹੀਂ ਦਫਨ ਕਰਨੇ ਠੀਕ ਹੈ ਉਹ ਤੁਰਨ ਵੇਲੇ ਉਹਨੇ ਪਹਿਲਾਂ ਅੱਗਾ ਸੋਚਿਆ ਹੂੰ ਜੱਟ ਨੇ ਕਿਹਾ ਸੀ ਹੂੰ ਕਹਿੰਦਾ ਵੀ ਜੇ ਸ਼ੇਰ ਮਰ ਗਿਆ ਹੋਇਆ ਤਾਂ ਜੱਟ ਨੇ ਆਪਾਂ ਨੂੰ ਕਿਹਾ ਸੀ ਵੀ ਅੱਗਾ ਦੇਖੀ ਪਹਿਲਾਂ ਹੂੰ ਵੀ ਆਪਾਂ ਦੂਰ ਖੜ ਕੇ ਕਹਾਂਗੇ ਵੀ ਜੇ ਸ਼ੇਰ ਮਰਿਆ ਹੋਊਗਾ ਵੀ ਮੇਰਾ ਭਾਈ ਮਰਿਆ ਤੀ ਵੀ ਉਹ ਲੱਤ ਹਿਲਾਉਂਦਾ ਸੀ ਜੇ ਕਹਿੰਦਾ ਸ਼ੇਰ ਨੇ ਲੱਤ ਹਿਲਾਤੀ ਤਾਂ ਜਾਉਂਦਾ ਹੈ ਆਪਾਂ ਭਾਜਾਂਗੇ ਵੀ ਨਾਲ ਇਹਦਾ ਕੰਮ ਸਾਰਾ ਨੜੇ ਜਟਾਲਾ ਕੰਮ ਲੈ ਦੋਨੇ ਕੰਮ ਲੈ ਦੋਨੇ ਲੈ ਹੁਣ ਕੀ ਭਾਈ ਜਦੋਂ ਬਾਗਾਂ ਨੇੜੇ ਲੂੰਬੜੀ ਵੀ ਅੰਦਰ ਖੁਸ਼ ਹੋਈ ਜਾਂਦੀ ਹੈ ਵੀ ਮੇਰਾ ਭਾਈ ਰੱਜ ਲੂ ਜਦੋਂ ਥੋੜੀ ਜੀ ਦੂਰ ਬਾਗਾਂ ਨੇ ਰਹਿ ਗਿਆ ਕਹਿੰਦਾ ਆਪਣੇ ਇੱਕ ਗੱਲ ਸੁਣ ਮੇਰੀ ਕਹਿੰਦੇ ਹਾਂ ਸ਼ੇਰ ਵੀ ਸੁਣੀ ਗਿਆ ਵੀ ਉਹਨਾਂ ਦੇ ਨੇੜੇ ਕਹਿੰਦਾ ਮੇਰਾ ਭਾਈ ਮਰਿਆ ਤੇ ਉਹ ਤਾਂ ਲੱਤਾਂ ਹਿਲਾਉਂਦਾ ਸੀ ਉਹਨੇ ਸਿਰਨੇ ਲੱਤ ਹੱਲਿਆਤੀ ਉਹਨੂੰ ਪਤਾ ਲੱਗ ਗਿਆ ਉਹਨੂੰ ਤਹਾਂ ਚੜ੍ਹਦੀ ਮਰ ਕੇ ਤਾਲਾ ਕਹਿੰਦਾ ਚੋਪੜ ਤੇ ਦੀ ਉਹ ਕਹਿੰਦੇ ਕਿ ਉਹ ਬੋਲਦਾ ਕਹਿੰਦਾ ਬਾ ਨਹੀਂ ਭਣੇ ਜੇ ਕਹਿੰਦਾ ਜੱਟ ਨੇ ਨਾਂ ਮੈਨੂੰ ਮਰਤ ਦਿੱਤੀ ਹੁੰਦੀ ਕਰਤਾ ਦੀ ਕੰਮ ਕਰਤਾ ਸੀ ਕੰਮ ਕਹਿੰਦੇ ਕਿਵੇਂ ਕਹਿੰਦਾ ਮੈਨੂੰ ਜੱਟ ਨੇ ਕਿਹਾ ਸੀ ਵੀ ਜੇ ਕੋਈ ਵੀ ਕੰਮ ਕਰਨਾ ਅੱਗਾ ਤੋਂ ਪਹਿਲਾਂ ਪਿੱਸਾ ਫੇਰ ਦੇਖਣਾ ਤੇ ਆ ਗਿਆ ਭਾਈ ਇਤਨੇ ਜ਼ਿੰਮੇਵਾਰ ਦੇ ਘਰੇ ਆ ਗਿਆ ਵਿਆਹ ਕਿਸੇ ਰਿਸ਼ਤੇਦਾਰੀ ਚੋਂ ਉਹਨੇ ਸੋਚਿਆ ਵੀ ਯਾਰ ਹੁਣ ਜਵਾਖ ਸਾਰਾ ਕੁਝ ਮੰਗਣਗੇ ਬਿਆਪਾ ਕਿਵੇਂ ਕਰੀਏ ਹੂੰ ਵੀ ਹੈ ਕਬੀਰ ਦੇ ਰਿਹਾ ਡਾਉਣ ਹੂੰ ਵਿਚਾ ਗੱਦੜ ਦੀ ਰਹਿ ਲੈਨੇ ਹੂੰ ਪਾ ਲੈ ਗੱਦਰ ਕਿਧਰ ਕੋਲੇ ਪਾ ਗਿਆ ਹੂੰ ਕਹਿੰਦਾ ਉਸਤਾਦ ਜੀ ਕਹਿੰਦਾ ਹਾਂ ਕਹਿੰਦਾ ਤੇਰੀ ਲੋੜ ਪੈਗੀ ਕਹਿੰਦਾ ਦੱਸ ਬਾਈ ਜਿਦ ਤਰਾ ਮੈਂ ਗੁਰੂ ਵੀ ਬਣ ਗਿਆ ਕਹਿੰਦਾ じゃ ਜਵਾਖ ਮੰਗਦੇ ਨੇ ਦੀੜਾ ਕੱਪੜਾ ਮੇਰੇ ਘਰੇ ਆ ਗਰੀਬੀ ਹੂੰ ਵਿਆਹ ਵੀ ਜਾਣਾ ਜ਼ਰੂਰੀ ਹੈ ਕੱਢ ਕੋਈ ਹੱਲਾ ਹੂੰ ਕਹਿੰਦਾ ਬਾ ਮਾਂ ਦਾ ਪੁੱਤਾ ਫਿਰ ਇਹ ਤਾਂ ਹੱਲ ਪੱਕਾ ਹੁਣ ਕੱਢਦੇ ਨੇ ਆਪਾਂ ਹੂੰ ਕਹਿੰਦਾ ਪਹਿਲਾਂ ਇਹ ਦੇਖਾ ਫੇਰ ਮੈਨੂੰ ਲੈ ਕੇ ਚੱਲੀ ਅੰਦਰ ਮੈਂ ਬੈਠਦਾ ਉਹ ਖੁੰਜੇ ਚ ਪਹਿਲਾਂ ਇਹ ਦੇਖੀ ਵੀ ਕਿਹੜੇ ਸਾਹੂਕਾਰ ਦੇ ਭੀੜ ਵੱਧ ਹੈ ਕੱਪੜੇ ਰੀੜੀ ਵਾਲਿਆਂ ਦੀ ਠੀਕ ਹੈ ਕਹਿੰਦਾ ਵੀ ਠੀਕ ਹੈ ਹਮ ਸਾਰੇ ਫਿਰਦਾ ਰਹਾ ਇੱਕ ਸਾਹੂਕਾਰ ਦੇ ਕੋਈ ਖਾਸੀ ਭੀੜ ਉਹ ਕਹਿੰਦਾ ਵੀ ਉਹ ਫਲਾਨੇ ਸਾਹੂਕਾਰ ਦੇ ਭੀੜਾ ਕਹਿੰਦਾ ਮੈਨੂੰ ਬੋਚ ਕੇ ਅੰਦਰ ਵੜ ਦੇ ਠੀਕ ਹੈ ਅੰਦਰ ਵੜਤੇ ਭੀ ਜਿੱਥੇ ਬੈਠੇ ਸੀ ਲੋਕ ਉਹਨਾਂ ਦੇ ਮਗਰਲੇ ਪਾਸੇ ਬਹਿ ਗਿਆ ਹਮ ਕਹਿੰਦਾ ਮੈਂ ਹੂੰ ਕਹੀ ਚੱਲੂੰ ਜਦੋਂ ਆਖਣ ਦੇ ਵਿਆਹ ਕੱਪੜਾ ਪਾੜਦੀ ਐ ਮੈਂ ਹੂੰ ਕਹਿੰਦਾ ਕਰੂਗਾ ਤੋ ਇਕੱਠਾ ਕਰ ਲਿਆ ਕਰੂ ਦੀ ਠੀਕ ਐ ਕਹਿੰਦਾ ਚੰਗਾ ਉਹ ਕਹਿੰਦਾ ਆ ਵੀ ਕਿਵੇਂ ਆਇਆ ਹੁਣ ਹੋਰ ਵੀ ਗਾ ਕਾ ਕਹਿੰਦਾ ਜੀ ਕੱਪੜਾ ਲੀਡਣ ਆਇਆ ਵਿਆਹ ਗਾ ਜਿਵੇਂ ਆਖਾਂ ਦਾ ਕਹਿੰਦਾ ਵੀ ਆਹ ਕੱਪੜਾ ਉਹ ਵੀ ਬੋਲਿਆ ਨਾ ਆਹਾ ਜਦੋਂ ਜਿਹੜਾ ਚੰਗਾ ਜਿਹਾ ਕੱਪੜਾ ਦੀ ਗਿੱਦੜ ਨੇ ਕਹਿੰਦਾ ਹੂੰ ਉਹਨਾਂ ਨੇ ਕੱਟਤਾ ਕੱਲ ਮੁਕਦੀ ਕਰ ਝੋਲਾ ਭਰ ਲਿਆ ਕੱਪੜੇ ਲੈ ਲੈ ਗਿੱਦੜ ਨੂੰ ਕਹਿੰਦਾ ਹੁਣ ਠੀਕ ਐ ਕਹਿੰਦਾ ਮੈਂਰੇ ਉੱਤੇ ਟੋਪੀ ਦੇ ਮੈਂ ਬੈਠਾਂ ਗਏ ਤਾਂ ਟੋਪੀ ਦੇ ਦੇ ਹੂੰ ਉਹਨੇ ਪਈ ਚੱਕੀ ਉਥੋਂ ਟੋਪੀ ਕਿਦਰ ਦੇ ਸਿਰ ਤੇ ਦੇਤੀ ਹੂੰ ਗਿਦਰ ਨੀਮੀ ਪਾ ਕੇ ਬੈਠਾ ਰਿਹਾ ਹੂੰ ਉਹ ਕਹਿੰਦਾ ਭਾਈ ਰੀੜੇ ਰੱਖ ਕੇ ਤੁਰਪੇ ਪੈਸੇ ਹੂੰ ਉਹਨੇ ਕਿਦਰ ਕਿ ਨਹੀਂ ਕਰਦਾ ਗੁਠਾ ਹੂੰ ਕਹਿੰਦਾ ਤੇ ਬੈਠਾ ਵੀ ਦੇ ਇੱਕ ਜੂ ਹੂੰ ਕਹਿੰਦਾ ਕਹੋ ਭਾਈ ਕਹਿੰਦਾ ਹੂੰ ਹੂੰ ਦੇਉਂਗਾ ਹਾਂ ਜਦੋਂ ਸਾਰੇ ਭਾਈ ਰੀੜੇ ਰੱਖ ਕੇ ਤੁਰਪੇ ਹੂੰ ਕਹਿੰਦਾ ਵੀ ਤੂੰ ਬੈਠਾ ਨੇ ਚਾਹ ਦਸਾ ਹੁਕ ਕਿਤਾਬ ਕਰ ਹੂੰ ਕਹਿੰਦਾ ਹੂੰ ਤੇ ਜਦੋਂ ਭਾਈ ਸਾਹੂਕਰ ਨੇ ਜਦੋਂ ਠੋਕਰੀ ਗਾ ਨੂੰ ਹਟਾਈ ਨਾ ਵੀ ਤੂੰ ਹੂੰ ਕਹਿ ਸਰਦਾਂ ਕੱਲਾ ਕਿ ਕਿਤੇ ਲੱਗ ਟੋਪੀ ਪਾ ਬੜ ਗਿਆ ਵਧ ਗਿਆ ਹਾਂ ਆਰ ਵਾਲਾ ਜੱਟ ਨੂੰ ਜੱਟ ਨੂੰ ਕਹਿੰਦਾ ਹੋਰ ਰਾਹ ਪੈ ਜਾ ਕਹਿੰਦਾ ਕਿਉਂ ਕਹਿੰਦਾ ਹੁਣ ਮੇਰਾ ਕੰਮ ਤੇੜਾ ਮੈਂ ਤਾਂ ਕਰਤਾ ਲੈ ਜਾਣੇ ਕਰਨੇ ਤੇਰੀ ਮਰਜ਼ੀ ਰਹੀ ਮੇਰੇ ਮਗਰ ਲਾਉਣਗੇ ਉਹ ਕੁੱਤੇ ਕਹਿੰਦਾ ਮੈਂ ਤਾਂ ਉਹਦਾ ਸੰਗ ਲਾਉਣ ਨੂੰ ਜਾਂਦਾ ਕਹਿੰਦਾ ਵੀ ਠੀਕ ਹੈ ਨੰਗ ਜਾ ਗਦਰ ਭਾਈ ਨੰਗ ਗਿਆ ਜੱਟ ਨੇ ਦੇਖਿਆ ਵਿਆਹ ਤੋੜਨਾ ਇੱਕ ਦਿਨ ਕੀ ਹੋਇਆ ਜੱਟ ਨੂੰ ਕੰਮ ਪੈ ਗਿਆ ਠੀਕ ਹੈ ਉਹਨੇ ਆਖਿਆ ਵੀ ਯਾਰ ਕੰਮ ਆਪਾਂ ਕਰਨ ਤੋਂ ਪਹਿਲਾਂ ਪੁਸਤਾਨ ਦੀ ਰਾਇ ਲੈ ਲਈਏ ਹੂੰ ਭਾਗ ਗਿਆ ਕਹਿੰਦਾ ਭਾਈ ਕਹਿੰਦਾ ਹਾਂ ਮੈਨੂੰ ਕਹਿੰਦਾ ਰਾਇ ਦੇ ਠੀਕ ਹੈ ਕਹਿੰਦਾ ਕਾਦੀ ਠੀਕ ਹੈ ਕਹਿੰਦਾ ਯਾਰ ਮੈਂ ਕੋਈ ਕਾਰੋਬਾਰ ਵਧਣੇ ਠੀਕ ਹੈ ਕਹਿੰਦਾ ਗਿੱਦੜ ਦੀ ਰਾਇ ਹੂੰ ਗਿੱਦੜ ਦੀ ਰਾਇ ਹੂੰ ਤੇ ਕੁੱਤੇ ਦੀ ਸਲਾਹ ਹੂੰ ਇਹ ਨਾਲੇ ਵੀ ਕਿਸੇ ਕੰਮ ਚ ਤੇਰਾ ਗੁਰੂ ਆ ਮੈਂ ਤੇਰਾ ਵਕਤ ਕੱਢ ਦੂੰ ਰਹਿ ਨਹੀਂ ਤੈਨੂੰ ਦੰਦਾ ਠੀਕ ਹੈ ਜੱਟ ਉਸ ਮੁੜਿਆ ਕਹਿੰਦਾ ਵੀ ਠੀਕ ਹੈ ਠੀਕ ਹੈ ਕਿੱਡੀ ਕੀ ਕੋਈ ਨਹੀਂ